ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਪਹੁੰਚੇ ਆ ਬਾਂਬੇ ਇੰਟੀਰੀਅਰ ਡੈਕੋਰੇਟਰਸ ਦੇ, ਕਿਉਂਕਿ ਅੱਜ ਓਪਨਿੰਗ ਸੈਰੇਮਨੀ ਹੈ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ। ਇੱਧਰਲੇ ਪਾਸੇ ਟੈਂਟ ਲੱਗਿਆ। ਪਹਿਲਾਂ ਆਉਣ ਸਾਰ ਮਹਿਮਾਨਾਂ ਨੂੰ ਖਾਣਾ ਵਗੈਰਾ ਖਵਾ ਕੇ ਉਸ ਤੋਂ ਬਾਅਦ ਫਿਰ ਇੱਧਰ ਅੰਦਰ ਚੱਲਦੇ ਹਾਂ ਆਪਾਂ। ਅੰਦਰ ਜਾ ਕੇ ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ ਕਿ ਕੀ ਕੁਛ ਪ੍ਰੋਗਰਾਮ ਹੈ, ਕਿਸ ਤਰ੍ਹਾਂ ਇੰਟੀਰੀਅਰ ਹੈ ਇਹਨਾਂ ਦਾ ਖੁਦ ਦਾ, ਬੰਬੇ ਇੰਟੀਰੀਅਰ ਦਾ ਖੁਦ ਦਾ ਇੰਟੀਰੀਅਰ ਕਿਵੇਂ ਆ। ਸ਼ਾਨਦਾਰ ਹੈ, ਬਹੁਤ ਸ਼ਾਨਦਾਰ ਹੈ। ਬਹੁਤ ਸਾਰੇ ਮਹਿਮਾਨ ਆ ਰਹੇ ਨੇ ਹਜੇ ਤੇ ਆਏ ਹੋਏ ਆ, ਮਹਿਮਾਨ ਵੀ ਆ ਤੇ ਅੱਜ ਕਸਟਮਰ ਵੀ ਹੈ, ਕਿਉਂਕਿ ਅੱਜ ਜਿਹੜੇ ਓਪਨਿੰਗ ਤੇ ਆਉਂਦੇ ਆ ਬਹੁਤ ਸਾਰੀ ਖਰੀਦਦਾਰੀ ਕਰਦੇ ਆ ਤੇ ਇਹੀ ਮਕਸਦ ਹੁੰਦਾ ਚਲੋ ਲੋਕਾਂ ਨੂੰ ਪਤਾ ਲੱਗ ਜੇ ਕਿ ਕਿਹੜੀ ਚੀਜ਼ ਕਿੱਥੋਂ ਮਿਲਦੀ ਆ। ਮੈਡਮ ਨੇਹਾ ਗੁਪਤਾ ਨੇਗੇ, ਉਹ ਨੇਗੇ ਕਸਟਮਰ ਨੂੰ ਸਮਝਾ ਰਹੇ ਨੇ ਕਿ ਕੀ ਕੁਛ ਮਿਲਦਾ। ਆਪਾਂ ਗੱਲਬਾਤ ਕਰਦੇ ਹਾਂ ਫਿਰ ਅੱਗੇ, ਉਸ ਤੋਂ ਬਾਅਦ ਚੱਲਦੇ ਹਾਂ ਆਪਾਂ।
ਬਾਂਬੇ ਇੰਟੀਰੀਅਰ ਡੈਕੋਰੇਟਰ, ਮੈਂ ਓਨਰ ਹੈ। 16 ਇਅਰਸ ਤੋਂ ਮੈਂ ਇਸ ਬਿਜ਼ਨਸ 'ਚ ਹਾਂ ਤੇ ਟਰਾਈ ਕਰਦੀ ਹਾਂ ਕਿ ਆਪਣਾ ਬੈਸਟ ਦੇਵਾਂ, ਕਲਾਇੰਟ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਪਲੱਸ ਕਲਾਇੰਟ ਦੇ ਟੇਸਟ ਦੇ ਅਕੋਰਡਿੰਗ ਸਰਵ ਕਰਾਂ। ਟੱਚ ਵੁੱਡ ਕਿ ਮੇਰਾ 16 ਇਅਰ ਦਾ ਐਕਸਪੀਰੀਅੰਸ ਇਹ ਰਿਹਾ ਕਿ ਜਿੰਨੇ ਵੀ ਮੈਂ ਕਲਾਇੰਟਸ ਟਰੀਟ ਕੀਤੇ ਹੈ, ਮਤਲਬ ਉਹਨਾਂ ਨੂੰ ਸਰਵ ਕੀਤਾ ਹੈ, ਉਹਨਾਂ ਨੂੰ ਬਾਰ-ਬਾਰ ਮੈਂ ਬਾਰ-ਬਾਰ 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 ਸਰਵ ਕੀਤਾ, ਮਤਲਬ ਰਿਪੀਟ ਹੋਏ ਹੈ ਮੇਰੇ ਕੋਲ ਕਲਾਇੰਟ। ਤਾਂ ਮੈਂ ਬਸ ਮੈਨੂੰ ਕੌਨਫੀਡੈਂਸ ਬਣਦਾ ਰਿਹਾ। ਜਦੋਂ ਕਲਾਇੰਟ ਰਿਪੀਟ ਹੁੰਦੇ ਆ, ਕੰਪਲੀਮੈਂਟਸ ਮਿਲਦੇ ਆ, ਤਾਂ ਓਬਵੀਅਸ ਹੈ ਕਿ ਕੌਨਫੀਡੈਂਸ ਵੀ ਇਨਕਰੀਜ਼ ਹੁੰਦਾ ਹੈ, ਤਾਂ ਲੱਗਦਾ ਹੈ ਕਿ ਹਾਂ, ਮਤਲਬ ਕਿ ਐਗਜ਼ਿਸਟੈਂਸ ਦਾ ਮੈਨੂੰ ਪਲੱਸ ਪੋਜ਼ੀਟਿਵ ਰਿਸਪੌਂਸ ਮਿਲ ਰਿਹਾ ਹੈ। ਬਸ ਇਹੀ ਹੈ ਜੀ ਕੋਸ਼ਿਸ਼, ਇਨ ਫਿਊਚਰ ਵੀ ਬੈਸਟ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਉਹਨਾਂ ਦੇ ਰਿਕੁਆਇਰਮੈਂਟ ਦੇ ਅਕੋਰਡਿੰਗ ਉਹਨਾਂ ਦੀ ਸਾਰੀ ਰਿਕੁਆਇਰਮੈਂਟ ਫੁੱਲਫਿਲ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਬਲਕਿ ਮੈਨੂੰ ਇਹ ਹੁੰਦਾ ਕਿ ਕਲਾਇੰਟ ਜਿੰਨਾ ਉਹਨਾਂ ਨੂੰ ਚਾਹੀਦਾ ਉਦੋਂ ਬੈਸਟ ਦੇਵਾਂ, ਬੈਸਟ ਪ੍ਰਾਈਸ 'ਚ।
ਜਿਹੜਾ ਪਹਿਲਾ ਸ਼ੋਰੂਮ ਸੀ ਤੁਹਾਡਾ, ਉਸ ਤੋਂ ਇੱਥੇ ਵੈਰਾਈਟੀ ਕਾਫੀ ਮੇਰੇ ਖਿਆਲ ਚ ਹੁਣ ਤਾਂ ਵਧ ਗਈ ਹੋਣੀ ਹੈ।
ਡੈਫੀਨੇਟਲੀ ਜੀ, ਟਰਾਈ ਤਾਂ ਇਹ ਕੀਤਾ ਕਿ ਜਿਹੜੇ ਬਠਿੰਡਾ ਤੋਂ ਆਊਟ ਆਫ ਸਿਟੀ ਜਾ ਰਹੇ ਸੀਗੇ ਕਿ ਅਸੀਂ ਚੰਡੀਗੜ੍ਹ ਤੋਂ ਬੈਸਟ ਲਵਾਂਗੇ, ਲੁਧਿਆਣੇ ਤੋਂ ਬੈਸਟ ਲਵਾਂਗੇ, ਟਰਾਈ ਇਹ ਕਰ ਰਹੇ ਹਾਂ ਕਿ ਉਹਨਾਂ ਨੂੰ ਲੁਧਿਆਣਾ, ਚੰਡੀਗੜ੍ਹ ਜਾਣ ਦੀ ਜ਼ਰੂਰਤ ਹੀ ਨਾ ਪਵੇ, ਉਹਨਾਂ ਨੂੰ ਇੱਥੇ ਹੀ ਉਹ ਸਭ ਕੁਝ ਮਿਲ ਜਾਏ ਤੇ ਜੈਨੂਅਨ ਪ੍ਰਾਈਸ 'ਚ ਮਿਲ ਜਾਏ।
ਮੈਂ ਸੁਣਿਆ ਤੁਸੀਂ ਜੈਪੁਰ, ਜਿਵੇਂ ਰਾਜਸਥਾਨ 'ਚ, ਹਰਿਆਣਾ 'ਚ ਵੀ ਕਰਦੇ ਹੋ।
ਬਿਲਕੁਲ ਸਰ, ਜੈਪੁਰ, ਹਰਿਆਣਾ, ਐਕਚੁਅਲੀ ਅਸੀਂ ਆਲ ਓਵਰ ਇੰਡੀਆ 'ਚ ਸਰਵ ਕਰ ਰਹੇ ਹਾਂ। ਹੁਣ ਵੀ ਮੇਰੀ ਸਾਈਟਸ ਹਰਿਆਣਾ ਚੱਲ ਰਹੀ ਹੈ, ਈਵਨ ਰਾਜਸਥਾਨ ਚੱਲ ਰਹੀ ਹੈ ਤੇ ਸਿਟੀ 'ਚ ਤਾਂ ਕਰ ਹੀ ਰਹੇ ਆ ਜੀ। ਮੇਰੇ ਹਸਬੈਂਡ 25 ਇਅਰਸ ਤੋਂ ਸਰਵ ਕਰ ਰਹੇ ਆ।
ਅੱਛਾ, ਇੱਕ ਹੋਰ ਖਾਸ ਗੱਲ ਸੁਣੀ ਹੈ ਵੀ ਗੂਗਲ ਤੋਂ ਕੱਢ ਕੇ ਤੁਹਾਨੂੰ ਕੋਈ ਦਿਖਾ ਦਿੰਦਾ, ਉਹ ਵੀ ਤੁਸੀਂ ਉਹਦੇ ਨਾਲ ਦਾ ਕਸਟਮਾਈਜ਼ ਕਰਦੇ ਹੋ।
ਹਾਂਜੀ, ਬਿਲਕੁਲ ਜੀ, ਸਾਡਾ ਐਕਚੁਅਲੀ ਕਨਸੈਪਟ ਹੀ ਸਾਰਾ ਕਸਟਮਾਈਜ਼ ਹੈ। ਜੋ ਇਮੇਜਿਨ ਕਰਦਾ ਹੈ ਕਲਾਇੰਟ, ਅਸੀਂ ਉਹਨੂੰ ਇੰਪਲੀਮੈਂਟੇਸ਼ਨ ਕਰਕੇ ਦਿੰਦੇ ਹਾਂ ਵਿਦ ਲੇਬਰ, ਵਿਦ ਮਟੀਰੀਅਲ।
ਮੈਂ ਜੀ ਯਾਨੀ ਕਿ ਸੁਪਨਾ ਦੇਖਦਾ, ਉਹ ਤੁਸੀਂ ਪੂਰਾ ਕਰ ਦਿੰਦੇ ਹੋ।
ਐਗਜ਼ੈਕਟਲੀ, ਕੋਸ਼ਿਸ਼ ਯਹੀ ਹੈ ਜੀ। ਜੀ, ਕੋਸ਼ਿਸ਼ ਯਹੀ ਹੈ ਜੀ, ਕਿਉਂਕਿ ਸਭ ਨੂੰ ਜੋ ਵੀ ਇਮੇਜਿਨ ਕਰਦਾ ਹੈ, ਉਹ ਆਪਣੇ ਡ੍ਰੀਮਸ ਨੂੰ ਪੂਰਾ ਹੁੰਦਾ ਦੇਖਣਾ ਚਾਹੁੰਦਾ ਹੈ ਹਰ ਕੋਈ, ਚਾਹੇ ਉਹ ਘਰ ਬਾਰੇ ਹੈ, ਚਾਹੇ ਆਪਣੇ ਆਫਿਸ ਬਾਰੇ ਹੈ, ਜਿੱਥੋਂ ਅਰਨਿੰਗ ਕਰਨੀ ਹੈ ਉਹਨਾਂ ਨੇ। ਤਾਂ ਕੋਸ਼ਿਸ਼ ਇਹੀ ਰਹਿ ਰਹੀ ਹੈ ਕਿ ਅਸੀਂ ਉਹਨਾਂ ਦੇ ਡ੍ਰੀਮਸ ਫੁੱਲਫਿਲ ਜਿੰਨਾ ਹੱਦ ਤੋਂ ਜ਼ਿਆਦਾ ਕਰ ਸਕਦੇ ਹਾਂ ਤਾਂ ਉਨਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਚਲੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸ਼ੋਰੂਮ ਨਵੇਂ।
Thank you ਜੀ, thank you, thank you ਜੀ।
ਬਿਲਕੁਲ ਜੀ, ਇਹ ਸੁਪਨਿਆਂ ਦਾ ਘਰ ਬਣਾਉਂਦੇ ਆ। ਕਹਿਣ ਦਾ ਮਤਲਬ ਕਿ ਜੇ ਤੁਸੀਂ ਇੱਕ ਇਮੈਜਿਨ ਕਰੋਗੇ ਗੂਗਲ 'ਤੇ ਖੋਲ੍ਹ ਕੇ, ਜਿਵੇਂ ਆਪਾਂ ਕਈ ਗੂਗਲ 'ਤੇ ਬੜੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਦੇਖਦੇ ਹਾਂ ਇੰਟੀਰੀਅਰ ਦੀਆਂ, ਜੇ ਤੁਸੀਂ ਖੋਲ੍ਹ ਕੇ ਇਹਨਾਂ ਨੂੰ ਦਿਖਾ ਦੋਗੇ ਕਿ ਆਹ ਬਣਾਉਣਾ, ਇਸ ਤਰ੍ਹਾਂ ਦਾ ਬਣਾਉਣਾ, ਤੇ ਉਸ ਤਰ੍ਹਾਂ ਦਾ ਇਹ ਤੁਹਾਨੂੰ ਡਿਜ਼ਾਈਨ ਕਰ ਦੇਣਗੇ, ਕਸਟਮਾਈਜ਼ ਕਰ ਦੇਣਗੇ। ਇਹਨਾਂ ਦਾ ਸਾਰਾ ਕੰਮ ਹੀ ਕਸਟਮਾਈਜ਼ਡ ਹੈ ਤੇ ਬਹੁਤ ਵਧੀਆ ਗੱਲ ਹੈ। ਜਿਹੋ ਜਿਹਾ ਆਪਾਂ ਸੋਚਦੇ ਹਾਂ, ਮਤਲਬ ਕਿ ਉਹੋ ਜਿਹਾ ਬਣਾ ਦਿੰਦੇ ਆ। ਗਾਹਕ ਹੋਰ ਵੀ ਖੜ੍ਹੇ ਆ ਇੱਥੇ, ਮਤਲਬ ਕਿ ਮਹਿਮਾਨ ਖੜ੍ਹੇ ਆ ਹੋਰ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਅੱਜ ਖਰੀਦਿਆ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਅਸੀਂ ਨਾ ਸ਼ੁਰੂ ਤੋਂ ਹੀ, ਮੇਰਾ ਨਾਂ ਜਸਵੀਰ ਕੌਰ ਹੈ।
ਨਾਮ ਕੀ ਹੈ? ਕਿੱਥੋਂ ਕਿੱਥੋਂ ਆਏ ਹੋ ਜੀ?
ਅਸੀਂ ਪਾਰਕ ਪਨੋਰਮਾ ਚੋਂ। ਸ਼ੁਰੂ ਤੋਂ ਪਹਿਲਾਂ ਡਿਜ਼ਾਈਨਿੰਗ ਦੀ ਚਾਦਰਾਂ ਵਰਤਦੇ ਸੀ ਤੇ ਅਸੀਂ ਸੁਣ ਕੇ ਆਏ ਤੇ ਸਾਡਾ ਬਹੁਤ ਚਿੱਤ ਖੁਸ਼ ਹੋਇਆ। ਤੇ ਇਹ ਚਾਦਰਾਂ ਬਹੁਤ ਹੰਢਦੀਆਂ ਦੇ ਨਾ ਕਲਰ ਜਾਂਦੇ ਆ, ਬਹੁਤ ਹੀ ਵਧੀਆ ਨੇ ਚਾਦਰਾਂ। ਜਿਹੜਾ ਇੱਕ ਵਾਰ ਲੈ ਗਿਆ ਨਾ, ਉਹਦਾ ਜੀ ਕਰੂ ਮੁੜ ਮੁੜ ਇਸ ਦੁਕਾਨ ਤੇ ਆਵਾਂ।
ਅੱਜ ਤੁਸੀਂ ਚਾਦਰਾਂ ਲੈ ਕੇ ਆਏ ਹੋ?
ਚਾਦਰ ਲੈ ਕੇ ਆਏ ਹਾਂ, ਹਾਂ, ਲੈ ਕੇ ਜਾਏ।
ਹਾਂਜੀ, ਚਾਦਰਾਂ ਲੈ ਕੇ ਆਏ ਆ, ਪਰ ਹੁਣ ਕੋਠੀ ਨਵੀਂ ਚ ਪਰਦੇ ਵੀ ਲਵਾਉਣੇ ਆ ਅਸੀਂ ਇਹਨਾਂ ਤੋਂ।
ਉਹ ਵੀ ਲੱਗੇ ਲੱਗੇ
ਅੱਛਾ, ਇੱਥੇ ਤੋਂ ਆਉਂਦੇ ਸੀ। ਠੀਕ ਹੈ,
ਹਾਂ, ਬਹੁਤ ਵਧੀਆ ਇਹਨਾਂ ਦਾ ਕੰਮ।
ਫਿਰ ਆਵਾਂਗੇ।
ਸਾਡੀ ਕਲੋਨੀ ਦੇ ਵਸਨੀਕ ਨੇ ਇਹ ਤੇ ਜਾਣ ਪਛਾਣ ਆ ਸਾਡੀ ਵਧੀਆ ਇਹਨਾਂ ਨਾਲ।
ਠੀਕ ਹੈ। ਸਾਰੀ ਕਲੋਨੀ ਦਾ ਸ਼ੋਰੂਮ ਵੱਡਾ ਹੋ ਗਿਆ, ਵਧੀਆ ਵੈਰਾਈਟੀ ਹੋਰ ਵਧੀਆ ਨਾ।
ਹਾਂ, ਬਹੁਤ ਵਧੀਆ ਵਰਾਇਟੀ, ਪਹਿਲਾਂ ਤੋਂ ਵੀ ਜ਼ਿਆਦਾ ਵਰਾਇਟੀ ਆ ਹੁਣ ਇਹਨਾਂ ਕੋਲ।
ਹਾਂ, ਬਹੁਤ ਵਰਾਇਟੀ ਮਿਲਦੀ, ਬਹੁਤ ਸੋਹਣੀ।
ਠੀਕ ਹੈ ਜੀ, ਧੰਨਵਾਦ।
ਜੀ, ਇਹਨਾਂ ਨਾਲ ਤਾਂ ਕਾਫੀ ਸਾਲ ਦਾ।
ਸਮਾਨ ਵਗੈਰਾ ਇੱਥੋਂ ਲੈਂਦੇ ਹੋਵੋਗੇ?
ਹਾਂਜੀ, ਅਸੀਂ ਵੀ ਲੈਂਦੇ ਹਾਂ, ਇਹ ਵੀ ਪਰਚੇਸ ਕਰਦੇ।
ਕਿਸ ਤਰ੍ਹਾਂ ਦੀ ਇਹਨਾਂ ਦੀ ਹੁੰਦੀ ਹੈ?
ਬਹੁਤ ਅੱਛੀ ਹੈ। ਹਾਂਜੀ।
ਤੇ ਅੱਜ ਸ਼ੋਰੂਮ ਵੱਡਾ ਖੁੱਲ੍ਹਾ ਇਹਨਾਂ ਦਾ, ਕਿਸ ਤਰ੍ਹਾਂ ਅੱਛਾ ਲੱਗਿਆ ਸ਼ੋਰੂਮ?
ਮੈਨੂੰ ਬਹੁਤ ਖੁਸ਼ੀ ਹੈ। ਮੇਰੇ ਫਰੈਂਡਸ ਵੀ ਹੈ ਔਰ ਐਸੇ ਇਹ ਸਾਡੇ ਹੈਗੇ ਰਿਲੇਟਿਵ ਵੀ ਕਹਿ ਲਓ, ਬਿਜ਼ਨਸ ਪਾਰਟਨਰ ਵੀ ਕਹਿ ਲਓ, ਬਹੁਤ ਅੱਛਾ ਹੈ।
ਤੁਸੀਂ ਕੁਛ ਦੁਕਾਨ ਬਾਰੇ ਰਿਵਿਊ ਦੇ ਦਿਓ ਥੋੜ੍ਹਾ ਜਿਹਾ।
ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਹੁੰਦਾ ਮਟੀਰੀਅਲ। ਮੈਂ ਅੱਗੇ ਵੀ ਲਗਵਾਇਆ ਵਾ, ਬਹੁਤ ਵਧੀਆ ਹੁੰਦਾ।
ਉਹ ਜੀ, ਨਵੇਂ ਸ਼ੋਰੂਮ ਦੀ ਬਹੁਤ ਮੁਬਾਰਕਾਂ।
Thank you ਜੀ, thank you very much.
ਕਿਸ ਤਰ੍ਹਾਂ ਲੱਗਿਆ ਰਿਸਪੌਂਸ ਅੱਜ ਲੋਕਾਂ ਦਾ? ਕਾਫੀ ਮੈਂ ਅੱਜ ਕੱਲ੍ਹ
ਮੈਂ ਪਹਿਲਾਂ ਤਾਂ ਸਭ ਤੋਂ ਜ਼ਿਆਦਾ ਮਤਲਬ ਮੇਰੇ ਜਿਹੜੇ ਫਰੈਂਡਸ ਤੇ ਜਿਹੜੇ ਮੇਰੇ ਰਿਲੇਟਿਵਸ ਹੈ, ਜਿਹੜੇ ਮੇਰੇ ਓਪਨਿੰਗ 'ਤੇ ਆਏ ਆ, ਉਹਨਾਂ ਦਾ thank you ਕਰਨਾ ਚਾਹੂੰਗਾ। ਉਹਨਾਂ ਨੇ ਆਪਣੇ ਟਾਈਮ, ਮਤਲਬ ਕੀਮਤੀ ਟਾਈਮ 'ਚੋਂ ਮੇਰੇ ਲਈ ਟਾਈਮ ਕੱਢਿਆ ਤੇ ਬਹੁਤ ਅੱਛਾ ਰਿਸਪੌਂਸ ਆ ਰਿਹਾ ਜੀ। ਤੇ ਮਤਲਬ ਅੱਗੇ ਵੀ ਅਸੀਂ ਮਤਲਬ ਇੰਟੀਰੀਅਰ ਦੇ ਨਵੀਂ ਨਵੀਂ ਚੀਜ਼ਾਂ ਬਣਾਉਂਦੇ ਰਵਾਂਗੇ ਤੇ ਡਿਜ਼ਾਈਨ ਕਰਦੇ ਰਵਾਂਗੇ।
ਪਹਿਲਾਂ ਨਾਲੋਂ ਵੈਰਾਈਟੀ ਉਧਰ ਸ਼ੋਰੂਮ ਕਾਫੀ ਵਧਾਈ ਆ।
ਹਾਂਜੀ, ਬਹੁਤ ਬਿਲਕੁਲ ਵਧਾਈ ਹੈ। ਉੱਧਰ ਨਾਲ ਤਾਂ ਬਹੁਤ ਜ਼ਿਆਦਾ ਵੈਰਾਈਟੀ ਹੋ ਗਈ, ਇੱਥੇ ਡਿਸਪਲੇ ਵੀ ਜ਼ਿਆਦਾ ਹੈ ਤੇ ਆਪਣਾ ਪ੍ਰੋਡਕਟਸ ਵੀ ਜ਼ਿਆਦਾ ਐਡ ਕੀਤੇ ਅਸੀਂ। ਬੈੱਡ ਸ਼ੀਟਸ ਐਡ ਕੀਤੀਆਂ, ਕਰਟਨ ਫੈਬਰਿਕਸ ਬਹੁਤ ਜ਼ਿਆਦਾ ਐਡ ਕੀਤੇ ਹੈ। ਸੋਫਾ ਫੈਬਰਿਕਸ 'ਚ ਬਹੁਤ ਅੱਛੇ ਅਸੀਂ ਰੇਂਜ ਲੈ ਕੇ ਆਏ ਹਾਂ। ਵੈਲਵਟ ਵੀ ਹੈ ਉਸ 'ਚ, ਫਰ ਵਾਲੇ ਫੈਬਰਿਕਸ ਆਏ ਹੈ ਸੋਫਾਜ਼ ਦੇ, ਟਾਵਲ ਫੈਬਰਿਕਸ ਆਏ ਆ, ਬਹੁਤ ਅੱਛੀ, ਮਤਲਬ ਮੋਰ ਦੈਨ ਤੁਸੀਂ ਇਹ ਲਗਾ ਲਓ ਵੀ ਮਤਲਬ ਮੋਰ ਦੈਨ 1 ਲੱਖ ਡਿਜ਼ਾਈਨ ਮਤਲਬ ਤੁਹਾਨੂੰ ਨਏ ਜਿਹੜੇ ਹੈ ਮਤਲਬ ਐਟ ਪ੍ਰੈਜ਼ੈਂਟ ਤੁਹਾਨੂੰ ਮਿਲ ਜਾਣਗੇ ਜੋ ਨਏ ਐਡ ਹੋਏ ਆ। ਮਤਲਬ ਆਪਣੀ ਪ੍ਰੇਜ਼ ਆਪ ਕਰਨੀ ਚੰਗੀ ਨਹੀਂ ਲੱਗਦੀ, ਪਰ ਮਤਲਬ ਮੈਂ ਇਹ ਸਿਰਫ ਕਹੂੰਗਾ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਕਸਟਮਰ ਨਿਆ ਆਏ ਤਾਂ ਉਹਦੇ ਲਈ ਮਤਲਬ ਅਸੀਂ ਸਰਵਿਸਿਜ਼ ਇਹੋ ਜਿਹੀ ਦਈਏ ਵੀ ਮਤਲਬ ਜੋ ਨਿਆ ਉਹਨੂੰ ਮਤਲਬ ਜੋ ਆ ਗਿਆ ਤਾਂ ਉਹਨੂੰ ਦੁਬਾਰਾ ਰਿਪੀਟ ਆਪਣੇ ਆਪ ਹੋਵੇ, ਪਰ ਸਾਡੇ ਕਹਿਣ ਤੇ ਨਾ ਆਵੇ, ਆਪਣੇ ਆਪ ਆਵੇ, ਇੰਨੀ ਸਾਡੇ ਉਹ ਹੁੰਦੀ ਹੈ।
ਠੀਕ ਹੈ ਜੀ, ਤੁਹਾਨੂੰ ਮੁਬਾਰਕਾਂ ਇੱਕ ਵਾਰੀ।
Thank you ਜੀ, thank you very much.
ਬਿਲਕੁਲ ਜੀ, ਇਹ ਬਹੁਤ ਵੱਡੀ ਗੱਲ ਕਹੀ ਹੈ ਮੋਹਿਤ ਜੀ ਨੇ ਕਿ ਅਸੀਂ ਕਸਟਮਰ ਨੂੰ ਕਹਿੰਦੇ ਨਹੀਂ ਕਿ ਸਾਡੇ ਕਹਿਣ ਤੇ ਨਾ ਆਓ ਇੱਥੇ, ਤੁਸੀਂ ਆ ਕੇ ਇੱਥੇ ਸਾਡੇ ਨਾਲ ਡੀਲ ਕਰੋ, ਆ ਕੇ ਸਾਡਾ ਸਮਾਨ ਵਰਤ ਕੇ ਦੇਖੋ, ਇੱਕ ਵਾਰ ਡੀਲ ਕਰੋ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਆਪ ਇਹ ਸਾਡੇ ਨਾਲ ਪੱਕੇ ਤੌਰ ਤੇ ਜੁੜ ਜਾਓਗੇ। ਤੇ ਸਾਡੇ ਨਾਲ ਪੁਰਾਣੇ ਇਹਨਾਂ ਨੇ ਦੱਸਿਆ ਕਿ ਜੁੜੇ ਵੀ ਪਏ ਆ ਬਹੁਤ ਕਸਟਮਰ, ਜਿਵੇਂ ਕਿ ਪਹਿਲਾਂ ਇੱਕ ਮਾਤਾ ਜੀ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਅਸੀਂ ਬਹੁਤ ਪੁਰਾਣੇ ਇੱਥੇ ਆਉਂਦੇ ਹਾਂ ਤੇ ਇਸੇ ਹੁਣ ਨਵੇਂ ਸ਼ੋਰੂਮ 'ਚ ਵੀ ਇਹਨਾਂ ਕੋਲੇ ਅੱਜ ਆ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ। ਸੋ ਇਹੀ ਹੁੰਦਾ ਜਿਵੇਂ ਲਿਖਿਆ ਹੁੰਦਾ, "Customer satisfaction is our aim." ਸੋ ਇਹੀ ਮਕਸਦ ਹੋਣਾ ਚਾਹੀਦਾ ਕਿ ਕਸਟਮਰ ਸੈਟੀਸਫਾਈ ਹੋਵੇ ਤੇ ਖੁਦ ਜੁੜੇ, ਕਹਿਣਾ ਨਾ ਪਵੇ। ਬਹੁਤ ਸਾਰੀ ਵੈਰਾਈਟੀ ਇਹਨਾਂ ਨੇ ਵਧਾ ਵੀ ਲਿੱਤੀ। ਪਹਿਲਾਂ ਬਾਈਆ ਫੋਰਡ ਕੋਲ ਇਹਨਾਂ ਦਾ ਸ਼ੋਰੂਮ ਸੀਗਾ ਤੇ ਉੱਥੋਂ ਇਹਨਾਂ ਨੇ ਸ਼ਿਫਟ ਕੀਤਾ ਇੱਥੇ। ਪਾਰਕਿੰਗ ਦਾ ਇਸ਼ੂ ਜਿਵੇਂ ਬਠਿੰਡੇ ਵਿੱਚ ਬਹੁਤ ਜ਼ਿਆਦਾ ਹੈਗਾ ਤੇ ਇੱਧਰ ਖੁੱਲੀ ਜਗ੍ਹਾ ਪਾਰਕਿੰਗ, ਗੱਡੀ ਲਗਾਓ, ਟਰੱਕ ਲਾ ਲਓ ਚਾਹੇ। ਤਾਂ ਇਹਨਾਂ ਦਾ ਐਡਰੈਸ ਅਸੀਂ ਇੱਕ ਵਾਰੀ ਦੱਸ ਦਿੰਦੇ ਹਾਂ ਤੁਹਾਨੂੰ, ਕਿਸ਼ੋਰੀ ਰਾਮ ਰੋਡ ਹੈ, ਸਟੇਡੀਅਮ ਦੇ ਬੈਕ ਸਾਈਡ ਤੇ ਪੈਂਦਾ ਤੇ ਉੱਥੇ ਉਸ ਰੋਡ ਤੇ ਇਹ ਇੱਕ RO ਹੈ, RO ਦੇ ਨਾਲ ਹੀ ਬਿਲਕੁਲ ਹੈ। ਇਹ ਉੱਪਰਲਾ ਪੋਰਸ਼ਨ ਹੈ ਜੀ। ਉੱਪਰ ਵੀ ਇਹਨਾਂ ਨੇ ਪੂਰਾ ਇੱਕ ਡੈਮੋ ਲਗਾਏ ਹੋਏ ਆ, ਤੋਂ ਪ੍ਰੋਪਰ ਜਿਵੇਂ ਰੂਮ ਬਣਦੇ ਆ ਨਾ, ਡਰਾਇੰਗ ਰੂਮ ਬਣਦੇ ਆ, ਉਸ ਤਰ੍ਹਾਂ ਇਹਨਾਂ ਨੇ ਰੱਖਿਆ ਹੋਇਆ ਸੈਟਅਪ ਲਗਾ ਕੇ ਕਿ ਆ ਕੇ ਦੇਖੋ, ਤੁਹਾਡਾ ਜੋ ਰੂਮ ਤਿਆਰ ਹੋਊਗਾ ਇਸ ਤਰ੍ਹਾਂ ਤਿਆਰ ਹੋਊਗਾ। ਇਹ ਸੋਫੀਆ ਜੀ ਸਾਰੇ ਕਸਟਮਾਈਜੇਸ਼ਨ ਹੈ, ਯਾਨੀ ਕਿ ਤਿਆਰ ਕੀਤੇ ਹੋਏ ਆ। ਤੁਸੀਂ ਆ ਕੇ ਦਿਖਾ ਦਿਓ ਕਿ ਇਸ ਤਰ੍ਹਾਂ ਬਣਾਉਣਾ ਤੇ ਉਸ ਤਰ੍ਹਾਂ ਬਣਾ ਦੇਣਗੇ। ਇਹ ਆਫਿਸ ਦਾ ਇੱਕ ਡੈਮੋ ਬਣਾਇਆ ਹੋਇਆ ਤੇ ਇੱਧਰਲੇ ਪਾਸੇ ਉੱਪਰ ਇਹ ਐਂਟੀ ਕਲੌਕ ਹੈ। ਮਤਲਬ ਵੀ ਟੋਟਲ ਘਰ ਨੂੰ ਸਜਾਉਣ ਦਾ ਇਹਨਾਂ ਦੀ ਜ਼ਿੰਮੇਵਾਰੀ ਹੈ। ਇੱਕ ਵਾਰ ਸੀਮੈਂਟ ਦੇ ਢਾਂਚਾ ਖੜਾ ਹੋਵੇ, ਘਰ ਖੜਾ ਹੋਵੇ, ਲੈਂਟਰ ਪਿਆ, ਉਸ ਤੋਂ ਬਾਅਦ ਇਹ ਪੂਰਾ ਮਹਿਲ ਬਣਾ ਦਿੰਦੇ ਆ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV। ਜੈ ਹਿੰਦ, ਜੈ ਭਾਰਤ।